ਮਿੰਨੀ ਕਹਾਣੀ ਦੇ ਅੰਗ ਸੰਗ ਇੱਕ ਲੜੀ ਮਿੰਨੀ ਕਹਾਣੀਆਂ ਬਾਰੇ ਚਲਾਈ ਜਾ ਰਹੀ ਹੈ। ਇਸ ਲੜੀ ਵਿੱਚ ਅੱਜ ਮੈਂ ਡਾਕਟਰ ਹਰਨੇਕ ਸਿੰਘ ਕਲੇਰ ਤੁਹਾਡੇ ਨਾਲ ਦੋ ਮਿੰਨੀ ਕਹਾਣੀਆਂ ਸਾਂਝੀਆਂ ਕਰਦਾ ਹਾਂ। ਮੇਰੀ ਪਹਿਲੀ ਮਿੰਨੀ ਕਹਾਣੀ ਦਾ ਨਾਂ ਹੈ ਜੁੜੇ ਹੋਏ ਹੱਥ। ਵਰ੍ਹਿਆਂ ਬਾਅਦ ਕੋਈ ਪਿੰਡ ਤੋਂ ਮਿਲਿਆ, ਮਨ ਖੁਸ਼ ਹੋ ਗਿਆ। ਪਿੰਡ ਦੀ ਮਿੱਟੀ ਦੀ ਖੁਸ਼ਬੂ ਜਿਵੇਂ ਮੇਰੇ ਆਲੇ ਦੁਆਲੇ ਪਸਰ ਗਈ ਹੋਵੇ। ਮੈਂ ਤਰੋ ਤਾਜ਼ਾ ਜਿਹਾ ਮਹਿਸੂਸ ਕਰ ਰਿਹਾ ਸਾਂ। ਮੈਂ ਚਾਹ ਵਾਲਾ ਗਲਾਸ ਰੱਖਿਆ ਤੇ ਜਿੱਥੇ ਉਹ ਦੋਵੇਂ ਗੱਲਾਂ ਕਰ ਰਹੀਆਂ ਸਨ, ਉਹਨਾਂ ਕੋਲੇ ਚਲਿਆ ਗਿਆ। ਉਹ ਜਸਵਿੰਦਰ ਕੌਰ ਨਾਲ ਗੱਲਾਂ ਕਰ ਰਹੀ ਸੀ। ਮੈਂ ਸਬਰ ਤੇ ਸਿਦਕ ਰੱਖਿਆ, ਬਸ ਹੁਣ ਉਹਦਾ ਹੀ ਖਾਂਦੇ ਹਾਂ। ਵੱਡੀ ਗੱਲ ਨਿਆਣੇ ਪੜ੍ਹਾ ਗਿਆ, ਸਾਰੇ ਨੌਕਰੀਆਂ ਕਰਦੇ ਨੇ। ਗੱਲ ਕਰਦਿਆਂ ਉਸਦੇ ਹੱਥ ਸਹਿਜ ਸੁਭਾਅ ਹੀ ਸ਼ੁਕਰਾਨੇ ਵਜੋਂ ਜੁੜ ਗਏ ਸਨ। ਉਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਤੇ ਚੌੜੇ ਮੱਥੇ ਦੇ ਸਾਰੇ ਵੱਟ ਖੁੱਲ੍ਹ ਗਏ ਸਨ। ਉਸ ਦੇ ਪੂਰੇ ਚਿਹਰੇ ਤੇ ਮੁਸਕਰਾਹਟ ਫੈਲ ਗਈ ਸੀ। ਮੈਨੂੰ ਆਪਣੇ ਪਿੰਡ ਦੀਆਂ ਗਲੀਆਂ, ਵਿਹੜੇ ਤੇ ਖੇੜੇ, ਗੱਲ ਕੀ ਸਾਰਾ ਪਿੰਡ ਹੀ ਫੁੱਲਾਂ ਵਾਂਗ ਖਿੜਿਆ ਹੋਇਆ ਲੱਗਿਆ। ਪਿੰਡ ਦੀ ਖੁਸ਼ਬੂ ਨੂੰ ਪੱਲੇ ਵਿੱਚ ਸਮੇਟਣ ਲਈ ਮੈਂ ਇਹ ਕਹਿ ਕੇ ਉਹਨਾਂ ਦੋਵਾਂ ਕੋਲੋਂ ਪਰੇ ਹੋ ਗਿਆ, ਤੁਸੀਂ ਗੱਲਾਂ ਕਰੋ। ਉਹ ਦੋਵੇਂ ਕਾਫੀ ਦੇਰ ਗੱਲਾਂ ਕਰਦੀਆਂ ਰਹੀਆਂ। ਥੋੜ੍ਹੀ ਦੇਰ ਬਾਅਦ ਜਸਵਿੰਦਰ ਕੌਰ ਮੇਰੇ ਕੋਲ ਆ ਕੇ ਬੈਠਦੀ ਬੋਲੀ, ਇਹ ਤਾਂ ਦਸ ਪੰਦਰਾਂ ਸਾਲ ਆਪਣੇ ਪੇਕੇ ਪਿੰਡ ਰਹੀ ਹੈ। ਕਾਂਤੇ ਨੂੰ ਪਸੰਦ ਨਹੀਂ ਸੀ, ਨਸ਼ਾ ਕਰਨ ਲੱਗ ਪਿਆ ਸੀ, ਉਹ ਬਾਹਰਲੇ ਘਰ ਹੀ ਰਹਿੰਦਾ ਸੀ। ਇਹਨਾਂ ਨੇ ਤਾਂ ਸਵੇਰ ਵੇਲੇ ਮਰਿਆ ਪਿਆ ਹੀ ਦੇਖਿਆ।
ਉਹਦੀ ਪੈਨਸ਼ਨ ਇਹਨੂੰ ਲੱਗ ਗਈ। ਮੈਂ ਇੱਕ ਤਰ੍ਹਾਂ ਨਾਲ ਜਸਵਿੰਦਰ ਕੌਰ ਦੀ ਗੱਲ ਨੂੰ ਅਣਸੁਣਿਆ ਕਰਕੇ ਸਿਰਫ ਜਸਵੰਤ ਕੌਰ ਦੇ ਸ਼ੁਕਰਾਨੇ ਵਜੋਂ ਜੁੜੇ ਹੋਏ ਹੱਥ ਤੇ ਮੁਸਕਰਾਉਂਦਾ ਹੋਇਆ ਚਿਹਰਾ ਦੇਖ ਕੇ ਮਨ ਹੀ ਮਨ ਖੁਸ਼ ਹੋ ਰਿਹਾ ਸਾਂ। ਇਹ ਸੀ ਮੇਰੀ ਪਹਿਲੀ ਕਹਾਣੀ, ਜੁੜੇ ਹੋਏ ਹੱਥ। ਮੇਰੀ ਦੂਜੀ ਕਹਾਣੀ ਹੈ ਤੀਜਾ ਡੱਬਾ। ਮੈਂ ਸਮਾਗਮ ਦੇ ਪੰਡਾਲ ਵੱਲ ਜਾ ਰਿਹਾ ਸੀ ਕਿ ਇੱਕ ਆਵਾਜ਼ ਨੇ ਮੇਰਾ ਧਿਆਨ ਆਪਣੇ ਵੱਲ ਖਿੱਚਿਆ। ਜਦ ਦੀ ਔਰਤ ਕੰਮਕਾਜੀ ਬਣੀ ਹੈ ਤਾਂ ਪਰਿਵਾਰ ਟੁੱਟ ਰਹੇ ਨੇ, ਸਮਾਜ ਵਿਖਰ ਰਿਹਾ ਹੈ। ਅੱਜ ਔਰਤ ਦਿਹਾੜੇ ਤੇ ਅਸੀਂ ਆਪਣੇ ਘਰ ਪਰਿਵਾਰ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਬਾਰੇ ਵੀ ਗੱਲ ਕਰਨੀ ਹੈ। ਮੈਂ ਸਹਿ ਸੁਭਾਅ ਦੋਵਾਂ ਹੱਥਾਂ ਨਾਲ ਤਾੜੀ ਮਾਰਦਾ ਹੋਇਆ ਪੱਤਰਕਾਰਾਂ ਲਈ ਬਣੀਆਂ ਪੱਤਰਕਾਰਾਂ ਲਈ ਰੱਖੀਆਂ ਕੁਰਸੀਆਂ ਦੀ ਕਤਾਰ ਵਿੱਚ ਬੈਠ ਗਿਆ। ਹੁਣ ਇੱਕ ਹੋਰ ਆਵਾਜ਼ ਪੰਡਾਲ ਦਾ ਧਿਆਨ ਖਿੱਚ ਰਹੀ ਸੀ। ਸਦੀਆਂ ਤੋਂ ਅਸੀਂ ਘਰਾਂ ਵਿੱਚ ਗੁਲਾਮੀ ਦਾ ਢੋਣਾ ਢੋਇਆ ਹੈ। ਅਸੀਂ ਸਿਰਫ ਚੁੱਲ੍ਹੇ ਤੇ ਝਾੜੂ ਬੁਹਾਰੀ ਲਈ ਨਹੀਂ ਹਾਂ। ਮੈਂ ਆਪਣੀ ਨੋਟਬੁੱਕ ਤੇ ਲਿਖਦਿਆਂ ਸਹਿਜ ਸੁਭਾਅ ਦੋ ਡੱਬੇ ਬਣਾ ਲਏ। ਫਿਰ ਮੇਰੀ ਕਲਮ ਲਿਖਣ ਤੋਂ ਜਵਾਬ ਹੀ ਦੇ ਗਈ। ਅਗਲੀ ਆਵਾਜ਼ ਸੀ, ਜੇਕਰ ਤੁਹਾਡੇ ਜੀਵਨ ਸਾਥੀ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੇ ਤਾਂ ਸਾਡੀ ਸੰਸਥਾ ਨਾਲ ਸੰਪਰਕ ਕਰੋ। ਤੁਹਾਡੀਆਂ ਸਮੱਸਿਆਵਾਂ ਸਾਡੀਆਂ ਵਕੀਲ ਸੁਣਨਗੀਆਂ। ਮੈਂ ਹੁਣ ਸੋਚਣ ਲੱਗ ਪਿਆ ਸੀ, ਜੀਵਨ ਰੂਪੀ ਗੱਡੀ ਦੇ ਦੋ ਪਹੀਆਂ ਦਾ ਕੀ ਬਣੇਗਾ? ਨੋਟਬੁੱਕ ਬੰਦ ਕਰਕੇ ਮੈਂ ਪੈਨ ਜੇਬ ਵਿੱਚ ਪਾ ਲਿਆ ਸੀ। ਇੱਕ ਹੋਰ ਆਵਾਜ਼ ਨਾਲ ਦੀ ਕੁਰਸੀ ਤੋਂ ਆਈ ਤਾਂ ਮੈਂ ਤਰੁਕ ਹੀ ਗਿਆ।
ਸ਼ਰਮਾ ਜੀ, ਲਿਖ ਲਵੋ, ਹੁਣ ਕੁਰੂਕਸ਼ੇਤਰ ਹਰ ਘਰ ਬਣੇਗਾ, ਸਭ ਤਿਆਰ ਰਹੋ। ਨੀਲਮ ਰਾਣੀ ਪੱਤਰਕਾਰ ਉੱਠ ਕੇ ਪੰਡਾਲ ਤੋਂ ਬਾਹਰ ਨੂੰ ਤੁਰ ਪਈ ਸੀ। ਮੈਂ ਥੋੜ੍ਹਾ ਸਹਿਜ ਹੋ ਗਿਆ ਤੇ ਫਿਰ ਸਹਿਜ ਸੁਭਾਅ ਹੀ ਉੱਠਿਆ ਤੇ ਪੰਡਾਲ ਦੇ ਅੰਦਰ ਸਟੇਜ ਵੱਲ ਨੂੰ ਤੁਰ ਪਿਆ। ਫਿਰ ਮੈਂ ਤੀਜਾ ਡੱਬਾ ਬਣਾ ਕੇ ਲਿਖਿਆ, ਦੋਵਾਂ ਵੱਲੋਂ ਜੰਮੇ ਬੱਚਿਆਂ ਲਈ ਵੀ ਇੱਕ ਸੰਸਥਾ ਬਣਾ ਲਵੋ, ਤੇ ਨੋਟਬੁੱਕ ਵਾਲਾ ਕਾਗਜ਼ ਪ੍ਰਧਾਨ ਦੀ ਟੇਬਲ ਤੇ ਰੱਖ ਕੇ ਪ੍ਰੋਗਰਾਮ ਤੋਂ ਬਾਹਰ ਆ ਗਿਆ। ਸੋ ਦੋਸਤੋ, ਇਹ ਸੀ ਮੇਰੀ ਦੂਜੀ ਕਹਾਣੀ, ਤੀਜਾ ਡੱਬਾ। ਇਹਨਾਂ ਦੋ ਮਿੰਨੀ ਕਹਾਣੀਆਂ ਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ। ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। Sahit De Rang ਪ੍ਰੋਗਰਾਮ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।